ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ। ਡੰਡਉਤ ਵੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰੋ ਪ੍ਰਭੂ, ਦੁਬਿਧੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪਰਮ ਤੇ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ, ਗੁਰੂ ਸੁਭਾਜੀ, ਗੁਰੂ ਰੂਪ ਸਾਧ ਸੰਗਤ ਜੀ, ਆਓ। ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਸਦਕਾ ਅੰਮ੍ਰਿਤ ਵੇਲੇ ਦੀਆਂ ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਹਨ। ਆਓ ਇਹਨਾਂ ਸੁਭਾਗੀਆਂ ਘੜੀਆਂ ਨੂੰ ਸਫਲ ਕਰਦੇ ਹੋਏ ਗੁਰੂ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਹਾਜ਼ਰੀਆਂ ਲਵਾਈਏ ਔਰ ਸਤਿਗੁਰੂ ਦੀ ਰੱਬੀ ਬਾਣੀ ਦੀ ਚੱਲ ਰਹੀ ਲੜੀਵਾਰ ਪਵਿੱਤਰ ਗੁਰਬਾਣੀ ਦੀ ਕਥਾ ਨੂੰ ਸ਼ਰਵਣ ਕਰੀਏ। ਆਓ ਫਿਰ ਕਰੋ ਕਿਰਪਾ, ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਾਵਨ ਸ਼ਬਦ ਦੀ ਵਿਚਾਰ ਕਰਨੀ ਹੈ। ਸ੍ਰੀ ਰਾਗ ਮਹੱਲਾ ਪਹਿਲਾ। ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ, ਮਤੀ ਮਰਨ ਵਿਸਾਰਿਆ ਖੁਸ਼ੀ ਕੀਤੀ ਦਿਨ ਚਾਰ। ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਰਤਾਰਪੁਰ ਸਾਹਿਬ ਵਿਖੇ ਨਿਵਾਸ ਕਰ ਰਹੇ ਸਨ, ਤੇ ਉੱਥੇ ਇੱਕ ਦਿਨ ਇੱਕ ਅਮਲੀ ਗੋਰਖਮਤੀਆ ਜੋਗੀ ਆਇਆ, ਜੋ ਰੀਠੇ ਜਿੰਨੀ ਅਫੀਮ ਦਾ ਗੋਲਾ ਖਾਂਦਾ ਸੀ ਤੇ ਸ਼ਰਾਬ ਪੀਣ ਦਾ ਆਦੀ ਸੀ। ਤੇ ਸਤਿਗੁਰਾਂ ਨੂੰ ਉਹ ਕਹਿਣ ਲੱਗਿਆ, ਕਹਿੰਦਾ ਮਹਾਰਾਜ, ਥੋੜੀ ਅਫੀਮ ਤੇ ਸ਼ਰਾਬ ਦਾ ਸੇਵਨ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਤੇ ਨਾਲੇ ਵੀ ਕਹਿੰਦਾ ਮਾਸ ਵੀ ਖਾਣਾ ਚਾਹੀਦਾ। ਇਸ ਨਾਲ ਸਰੀਰ ਠੀਕ ਤੇ ਨਸ਼ੇ ਨਾਲ ਸਰੂਰ ਵਿੱਚ ਰਹਿੰਦਾ ਹੈ। ਉਸ ਸਮੇਂ ਫਿਰ ਗੋਰਖਮਤੀਏ ਜੋਗੀ ਅਮਲੀ ਨੂੰ ਸਮਝਾਉਂਦੇ ਹੋਏ ਸਤਿਗੁਰਾਂ ਨੇ ਇਹ ਸ਼ਬਦ ਉਚਾਰਨ ਕੀਤਾ। ਹੁਣ ਆਪਣੇ ਵਿੱਚ ਵੀ ਬਹੁਤ ਹੋਣਗੇ ਇਦਾਂ ਦੇ, ਖਾਂਦੇ ਆ ਨਾ, ਫੀਮ ਵੀ ਖਾਂਦੇ ਹੋਣਗੇ, ਸ਼ਰਾਬ ਵੀ ਪੀਂਦੇ ਹੋਣਗੇ ਤੇ ਮਾਸ ਵੀ ਖਾਂਦੇ ਹੋਣਗੇ ਕਈ ਹੈ ਇਦਾਂ ਦੇ। ਸੁਣਿਓ ਫਿਰ ਬਾਦਸ਼ਾਹ ਕੀ ਕਹਿੰਦੇ। ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ। ਕਹਿੰਦੇ ਆ ਭਾਈ ਆ ਕੂੜ ਝੂਠ ਕਾ ਦਾ ਜਿਹੜਾ ਅਮਲ ਹੈ ਨਾ, ਨਸ਼ਾ ਰੂਪ ਜੋ ਅਫੀਮ ਦਾ ਗਲੋਲਾ ਗੋਲਾ ਹੈ, ਇਹ ਮਾਵਾ ਹੈ, ਦੇਣ ਵਾਲਿਆ ਅਮਲੀ ਨੇ ਦੂਸਰੇ ਨੂੰ ਨਸ਼ਾ ਦਿੱਤਾ ਹੈ। ਜਾਂ ਮਹਾਰਾਜ ਕਹਿੰਦੇ ਵੀ ਭਾਈ ਝੂਠ ਰੂਪੀ ਅਮਲ ਦਾ ਗੋਲਾ ਭਾਵ ਸਰੀਰ ਦੇਣ ਵਾਲੇ ਪਰਮੇਸ਼ਰ ਨੇ ਮਾਇਆ ਦੁਆਰਾ ਕਰਮਾਂ ਅਨੁਸਾਰ ਦੇਣਾ ਕੀਤਾ ਹੈ। ਅਗਿਆਨੀ ਪੁਰਸ਼ਾਂ ਨੂੰ ਦੇਹ ਅਭਿਆਸ ਦਾ ਅਮਲ ਚੜ ਰਿਹਾ ਹੈ। ਮਰਨ ਮਤੀ ਵਿਸਾਰਿਆ ਖੁਸ਼ੀ ਕੀਤੀ ਦਿਨ ਚਾਰ। ਉਹਨਾਂ ਆਪਣੀ ਮਤੀ ਬੁੱਧੀ ਵਿੱਚੋਂ ਮੌਤ ਨੂੰ ਭੁਲਾ ਛੱਡਿਆ ਹੈ। ਤੇ ਛਲ ਕਪਟ ਕਰਕੇ ਠੱਗੀਆਂ ਮਾਰ ਕੇ ਝੂਠ ਬੋਲ ਕੇ ਉਹ ਚਾਰ ਦਿਨਾਂ ਦੀ ਖੁਸ਼ੀ ਕਰ ਰਹੇ ਨੇ। ਭਾਵ ਮਾਇਆ ਦੇ ਨਸ਼ੇ ਵਿੱਚ ਮਸਤ ਹੋ ਕੇ ਬੁੱਧੀ ਤੋਂ ਮਰਨਾ ਭੁਲਾ ਕੇ ਚਾਰ ਕੋ ਦਿਨ ਸੰਸਾਰਕ ਖੁਸ਼ੀਆਂ ਮਾਨਣਾ ਕਰਦੇ ਨੇ। ਸੱਚ ਮਿਲਿਆ ਤਿਨ ਸੋਫੀਆਂ ਰਾਖਣ ਕੋ ਦਰਬਾਰ।
ਜਿਹੜੇ ਝੂਠ ਬੋਲਣ ਰੂਪ ਅਫੀਮ ਦੇ ਗੋਲੇ ਭਾਵ ਨਸ਼ੇ ਦੇ ਅਮਲ ਤੋਂ ਰਹਿਤ ਨੇ, ਭਾਵ ਝੂਠ ਨਹੀਂ ਬੋਲਦੇ, ਉਹਨਾਂ ਨੂੰ ਗੁਰੂ ਕਿਰਪਾ ਦਾ ਸਦਕਾ ਸਤ ਸੰਗਤ ਰੂਪੀ ਦਰਬਾਰ ਵਿੱਚੋਂ ਹਿਰਦੇ ਵਿੱਚ ਰੱਖਣ ਵਾਸਤੇ ਸੱਚਾ ਨਾਮ ਪ੍ਰਾਪਤ ਹੋਇਆ। ਨਾਨਕ ਸਾਚੇ ਕੋ ਸਚ ਜਾਨ, ਜਿਤ ਸੇਵੀਐ ਸੁਖ ਪਾਈਐ, ਤੇਰੇ ਦਰਗਹਿ ਚੱਲੈ ਮਾਨ। ਐ ਭਾਈ, ਨਿਸ਼ਚੈ ਕਰਕੇ ਸੱਚੇ ਅਕਾਲ ਪੁਰਖ ਵਾਹਿਗੁਰੂ ਨੂੰ ਜਾਣਨਾ ਕਰ। ਜਿਤ ਸੇਵੀਐ ਸੁਖ ਪਾਈਐ, ਤੇਰੀ ਦਰਗਹਿ ਚੱਲੈ ਮਾਨ। ਜਿਹਨੂੰ ਸਿਮਰ ਕੇ, ਜਿਹਨੂੰ ਯਾਦ ਕਰਕੇ ਸੁਖ ਦੀ ਪ੍ਰਾਪਤੀ ਹੁੰਦੀ ਹੈ, ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਵਿੱਚ ਮਾਣ ਮਿਲਦਾ ਹੈ। ਨਹੀਂ ਤਾਂ ਫਰੀਦ ਸਾਹਿਬ ਜੀ ਕਹਿੰਦੇ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਕਿਤੇ ਨਾ ਆਵੈ ਕੰਮ, ਚੰਗੇ ਅਮਲ ਕਰਦਿਆਂ ਦਰਗਹਿ ਆਏ ਕੰਮ। ਇਸ ਕਰਕੇ ਜਿਹੜੇ ਮਾੜੇ ਅਮਲ ਕਰਦਾ, ਭੈੜੇ ਨਸ਼ੇ ਕਰਦਾ, ਇਹਨਾਂ ਨੇ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਵਿੱਚ ਕਿਸੇ ਕੰਮ ਨਹੀਂ ਆਉਣਾ। ਇਹਨਾਂ ਨੇ ਤਾਂ ਸਮਾਂ ਤੈਨੂੰ ਨਰਕਾਂ ਦਾ ਭਾਗੀ ਬਣਾ ਦੇਣਾ, ਨਰਕਾਂ ਦਾ। ਤੇ ਭਗਤ ਕਬੀਰ ਸਾਹਿਬ ਜੀ ਵੀ ਫਿਰ ਕਥਨ ਕਰਦੇ, ਕਹਿੰਦੇ ਕਬੀਰ ਭਾਂਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਨੀ ਖਾਏ ਤਿਨ ਕੇ ਵਰਤ ਨੇਮ ਕੀਏ ਤਾਂ ਸਭੈ ਰਸਾਤਲ ਜਾਏ। ਸਾਰੇ ਖੇਖ ਵਾਲੇ। ਅਸੀਂ ਪਤਾ ਨਹੀਂ ਕਿਹੜੀ ਦੁਨੀਆ 'ਚ ਜਿਉਂਦੇ ਹਾਂ ਵੀ ਕਦੀ ਸੱਚੇ ਪਾਤਸ਼ਾਹ ਮਹਾਰਾਜ ਮੇਰੀ ਕੀਤੀ ਸੇਵਾ ਸਫਲੀ ਕਰ ਦੇਣਾ। ਸੇਵਾ ਵੀ ਉਹਨਾਂ ਦੀ ਸਫਲ ਹੀ ਹੈ। ਗੁਰ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਚਿੱਤ ਦਾ ਭਾਵ ਕੀ ਹੈ? ਹਿਰਦੇ ਨਾਲ, ਮਨ ਨਾਲ। ਤੇ ਮਨ ਸਾਡਾ ਸਤਿਗੁਰਾਂ ਦੇ ਨਾਲ ਜੁੜੇ ਹੀ ਨਹੀਂ। ਕਿਉਂ ਬਈ? ਏਦਾਂ ਹੀ ਹੈ, ਮਨ ਸਾਡਾ ਜੁੜਿਆ ਨਹੀਂ। ਮਨ ਮਾਨਿਆ ਤੋ ਹਰ ਜਾਣਿਆ, ਮਨ ਮੰਨੇ ਨਹੀਂ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਆ, ਭਾਈ ਜਿਹਨੇ ਸਿਰ ਮੂੰਹ ਮਨਾਤਾ ਉਹਦਾ ਕੋਈ ਦੀਨ ਧਰਮ ਹੀ ਨਹੀਂ। ਅਸੀਂ ਉਹੀ ਕਰੀ ਜਾਂਦੇ ਹਾਂ।
ਮਹਾਰਾਜ ਕਹਿੰਦੇ ਨਸ਼ਾ ਨਹੀਂ ਕਰਨਾ, ਸ਼ਰਾਬ ਨਹੀਂ ਪੀਣੀ। ਜਿਤ ਮਦ ਪੀਤੇ ਮਤ ਦੂਰ ਹੋਏ, ਬਰਲ ਪਵੈ ਨ ਤਾਏ। ਜਿਹੜੀ ਭੈੜੀ ਸ਼ਰਾਬ ਪੀਣਾ, ਤੇਰੀ ਅਕਲ ਕੰਮ ਕਰਨ ਨੂੰ ਹਟ ਜਾਂਦੀ ਹੈ, ਪਰਦਾ ਪੈ ਜਾਂਦਾ ਅਕਲ ਤੇ, ਫਿਰ ਘਰ ਵਿੱਚ ਕਲੇਸ਼ ਵੀ ਪੈਂਦਾ। ਜਦੋਂ ਉੱਤੋਂ ਦੀ ਹੋ ਜਾਏ ਓਵਰਡੋਜ਼, ਫਿਰ ਵਿੱਚ ਹੀ ਸਾਧ ਸੰਗਤ ਜੀ ਬਾਥਰੂਮ ਨਿਕਲ ਹੀ ਜਾਂਦਾ, ਪਤਾ ਹੀ ਨਹੀਂ ਲੱਗਦਾ ਕੋਈ। ਆਖੋ ਸਤਨਾਮ। ਕਿਉਂ ਬਈ? ਸੱਟਤਾ। ਫਿਰ ਡਾਕਟਰ ਵੀ ਕਹਿੰਦੇ ਆ ਸਿਹਤ ਲਈ ਹਾਨੀਕਾਰਕ ਹੈ, ਸੱਟਤਾ। ਕਿਉਂ ਬਈ? ਪਾਨ ਸੁਪਾਰੀ ਖਾਤੀਆਂ, ਮੁਖ ਬੀੜੀਆਂ ਲਾਈਆਂ। ਕੱਲ੍ਹ ਮੈਂ ਦੀਵਾਨ ਚ ਵਿੱਚ ਹੀ ਗੱਲ ਕਹੀ ਸੀ ਦਿਨੇ। ਪਾਨ ਸੁਪਾਰੀ ਖਾਤੀਆਂ, ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤੋ, ਜਮ ਪਕੜ ਚਲਾਈਆਂ। ਸੱਟ ਤੇ। ਕਿਉਂ ਬਈ? ਡਰ ਖੌਫ ਹੀ ਨਹੀਂ ਕੋਈ ਗੁਰੂ। ਕਿਉਂ ਬਈ? ਹੈ ਹੀ ਨਹੀਂ ਕੋਈ ਡਰ ਹੀ ਹੈ ਨਹੀਂ ਕੋਈ। ਲੈ ਤੇਰੇ ਦੀ, ਲੈ ਤੇਰੇ ਦੀ। ਮੌਤ ਨੂੰ ਜਮ ਪਕੜ ਚਲਾਈਆਂ, ਮੌਤ ਲੈ ਜਾਂਦੀ ਹੈ ਜਮ। ਹੁਣ ਸ਼ਰਾਬ ਪੀ ਲਈ, ਖਰੀ ਕਰਨ ਲੱਗ ਗਿਆ, ਗਾਲ ਦੁੱਪੜ ਕੱਢਣ ਲੱਗ ਗਿਆ, ਅਗਲਾ ਚਾ ਕੇ ਟੰਬਾ ਮਾਰਦਾ ਸਿਰ 'ਚ, ਨਾਲ ਦੀ ਨਾਲ ਫੜਕਾ ਦਿੰਦਾ, ਮੌਤ ਦੇ ਮੂੰਹ 'ਚ ਗਿਆ। ਇਦਾਂ ਹੀ ਹੈ। ਫਿਰ ਕੈਂਸਰ ਵਰਗੀਆਂ ਬਿਮਾਰੀਆਂ ਭੈੜੀਆਂ, ਜਿਹਦਾ ਕੋਈ ਇਲਾਜ ਹੀ ਕੋਈ ਨਹੀਂ। ਆਖੋ ਸਤਨਾਮ। ਇਹ ਵੀ ਮੌਤ ਹੀ, ਆਖੋ ਸਤਨਾਮ, ਮੌਤ ਹੈ। ਤਾਂ ਕਰਕੇ ਕਹਿੰਦੇ ਆ ਜਿਹੜੇ ਕਹਿੰਦੇ ਝੂਠੇ ਤੂੰ ਅਮਲ ਕਰਦਾ ਨਾ, ਝੂਠੇ ਅਮਲ, ਝੂਠੇ ਨਸ਼ੇ, ਇਹ ਕਿਸੇ ਕੰਮ ਨਹੀਂ ਆਉਂਦੇ। ਆਖੋ ਸਤਨਾਮ। ਇਸ ਕਰਕੇ ਕਹਿੰਦੇ ਨਾਨਕ ਸੱਚੇ ਕੋ ਸੱਚ ਜਾਣ। ਕਹਿੰਦੇ ਸੱਚੇ ਨੂੰ ਜਾਣ। ਕਹਿੰਦੇ ਉਹ ਨਾਮ ਦਾ ਨਸ਼ਾ ਕਰਨਾ, ਨਾਮ ਦਾ, ਪਰਮੇਸ਼ਰ ਦੇ ਨਾਮ ਦਾ। ਉਹ ਕੀ ਹੀ ਕੋਈ ਨਹੀਂ। ਆਖੋ ਸਤਨਾਮ। ਉਹ ਕਰੇ ਹੀ ਕੋਈ ਨਹੀਂ। ਫੇਰ ਹੈ ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਵੇ ਕੰਮ। ਅਮਲ ਪਰਮੇਸ਼ਰ ਦੇ ਨਾਮ ਤੇ ਕਰਨਾ ਸੀ, ਪਰਮੇਸ਼ਰ ਦੇ ਨਾਮ ਨੂੰ ਕਮਾਉਣਾ ਸੀ, ਉਹ ਕੀਤਾ ਨਹੀਂ, ਦੁਨਿਆਵੀ ਨਸ਼ੇ ਪੱਤੇ ਕਰਦਾ ਰਹਿ ਗਿਆ। ਫਿਰ ਕਿਵੇਂ ਇੱਕ ਹੋਵੇਗਾ? ਜੇ ਸੱਚੇ ਨੂੰ ਜਾਣ ਲੇਗਾ ਭਾਈ, ਜਿਤ ਸੇਵੀਐ ਸੁਖ ਪਾਈਐ, ਜਦੋਂ ਇਹਨੂੰ ਯਾਦ ਕਰੇਗਾ ਸੁਖ ਦੀ ਪ੍ਰਾਪਤੀ ਹੋਵੇਗੀ ਤੇ ਤੇਰਾ ਦਰਗਾਹ ਦੇ ਵਿੱਚ ਵੀ ਮਾਣ ਇੱਜ਼ਤ ਹੋਵੇਗਾ। ਫਿਰ ਅੱਗੇ ਮਹਾਰਾਜ ਰਹਾਉ ਦੀਆਂ ਪੰਕਤੀਆਂ ਵਿੱਚ ਕਹਿੰਦੇ ਆ, ਕਹਿੰਦੇ ਸੱਚ ਸਰਾ ਗੁੜ ਬਾਹਰਾ, ਜਿਸ ਵਿੱਚ ਸੱਚਾ ਨਾਮ।
ਐ ਭਾਈ, ਸੱਚ ਰੂਪੀ ਸ਼ਰਾਬ, ਕੂੜ ਰੂਪੀ ਮਾਇਆ, ਜਾਂ ਕਹਿ ਲਈਏ ਮਹਾਰਾਜ ਕਹਿੰਦੇ ਸੱਚ ਰੂਪੀ ਸ਼ਰਾਬ ਵਿੱਚ ਗਿਆਨ ਰੂਪੀ ਗੁੜ ਪਾ ਲੈ। ਆਖੋ ਸਤਨਾਮ। ਕਿਉਂ ਬਈ, ਉਹ ਪਾਉਂਦੇ ਆ ਕਿ ਨਹੀਂ? ਕਿਉਂ ਜੀ? ਪੁਰਾਣੇ ਤੋਂ ਪੁਰਾਣਾ, ਆਖੋ ਸਤਨਾਮ। ਮੈਂ ਬੱਲੋਕੇ ਰਹਿੰਦਾ ਸੀ, ਉੱਥੇ ਮੇਰੀ ਬਾਣੀਆਂ ਦੇ ਮੁੰਡੇ ਨਾਲ ਬੜੀ ਲਿਹਾਜ਼ ਸੀ। ਉਹ ਆਏ ਤੀਜੇ ਚੌਥੇ ਦਿਨ ਨਾ ਛੋਟੇ ਹਾਥੀ ਦਾ ਗੁੜ ਦਾ ਹੀ ਮੰਗਾਈ ਜਾਂਦਾ। ਉਹ ਮਹਾਂ ਤੂੰ ਇੰਨਾ ਕੀ ਕਰਦਾ ਗੁੜ? ਕਹਿੰਦਾ ਤੈਨੂੰ ਨਹੀਂ ਪਤਾ ਬਾਬਾ, ਇਹ ਤਾਂ ਰੋਜ਼ ਹੀ ਕੱਢਦੇ ਆ ਘਰ ਦੀ। ਆਖੋ ਸਤਨਾਮ। ਉਹ ਵੇਖੋ, ਸੱਚੇ ਪਾਤਸ਼ਾਹ ਕਹਿੰਦੇ ਕਿਹੜੀ ਸ਼ਰਾਬ ਪੀਣੀ ਆ ਤੂੰ? ਮਹਾਰਾਜ ਕਹਿੰਦੇ ਆ ਤੂੰ ਸ਼ਰਾਬ ਪੀ, ਪਰ ਕਿਹੜੀ? ਕਹਿੰਦੇ ਸੱਚ ਸਰਾ ਗੁੜ ਬਾਹਰਾ, ਜਿਸ ਵਿੱਚ ਸੱਚਾ ਨਾਉ। ਕਹਿੰਦੇ ਸੱਚ ਰੂਪ ਸ਼ਰਾਬ ਵਿੱਚ ਗਿਆਨ ਰੂਪੀ ਗੁੜ ਬਾਹਲਾ ਹੈ, ਭਾਵ ਬਹੁਤ ਹੈ ਜਿਸ ਵਿੱਚ ਪਰਮੇਸ਼ਰ ਦਾ ਨਾਮ ਹੀ ਸੁੰਦਰ ਗੁੜ ਪਿਆ ਹੋਇਆ। ਇਹਨੂੰ ਚੱਖਣਾ ਹੀ ਨਹੀਂ ਕੀਤਾ। ਆਖੋ ਸਤਨਾਮ। ਇਹਨੂੰ ਚੱਖਣਾ ਨਹੀਂ ਕੀਤਾ। ਬਾਹਰਲਾ ਮਿੱਠਾ ਖਾਂਦੇ ਆ, ਉਹ ਬਿਮਾਰੀ ਬਣਾ ਕੇ ਬਹਿ ਜਾਂਦਾ। ਆਖੋ ਸਤਨਾਮ। ਮਿੱਠਾ ਕਰਕੇ ਖਾਇਆ, ਕੌੜਾ ਉਪਜਿਆ ਸਾਦ। ਹੁਣ ਕਈ ਮਿੱਠਾ ਖਾਂਦੇ ਨੇ, ਸਾਰਿਆਂ ਨੂੰ ਸ਼ੂਗਰ ਦੀ ਬਿਮਾਰੀ ਆ, 100% ਦੇ ਵਿੱਚ 90% ਤਾਂ ਹੈ ਹੀ ਹੈ, ਸਾਰੇ ਹੀ ਹੈ। ਹੁਣ ਮਿੱਠਾ ਜ਼ਹਿਰ ਬਣਿਆ ਪਿਆ ਕਈਆਂ ਲਈ, ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ, ਇਸੇ ਤਰ੍ਹਾਂ ਮਿੱਠਾ ਪਦਾਰਥ ਵੀ ਤੇ ਲੋਕਾਂ ਦੀਆਂ ਮਿੱਠੀਆਂ ਬਾਤਾਂ ਵੀ ਕਈ ਵਾਰੀ ਬੰਦੇ ਨੂੰ ਅੰਦਰੋਂ ਖਤਮ ਕਰ ਦਿੰਦੀਆਂ। ਸੋ ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਨੂੰ ਫਿਰ ਉਹ ਅਮਲੀ ਪੁੱਛਦਾ, ਕਹਿੰਦਾ ਮਹਾਰਾਜ ਪੀਂਦਾ ਕੌਣ ਹੈ? ਕਹਿੰਦੇ ਕੌਣ ਪੀਂਦਾ? ਕਹਿੰਦੇ ਸੱਚ ਦੀ, ਨਾਮ ਦੀ ਦਾਰੂ ਹੈ ਜਿਹੜੀ, ਨਾਮ ਦੀ ਸ਼ਰਾਬ ਹੈ ਜਿਹੜੀ। ਸੱਚੇ ਪਾਤਸ਼ਾਹ ਜੀ ਕਹਿੰਦੇ ਸੁਣੈ ਬਖਾਣੈ ਜੇਤੜੇ ਹਉ ਤਿਨ ਬਲਿਹਾਰੈ ਜਾਉ। ਕਹਿੰਦੇ ਜਿਹੜੀ ਅਸੀਂ ਸੱਚ ਦੀ ਸ਼ਰਾਬ ਦਿੱਤੀ ਹੈ ਨਾ, ਕਹਿੰਦੇ ਉਹ ਜਿਤਨੇ ਸੱਚੇ ਨਾਮ ਨੂੰ ਸੁਣਦੇ ਨੇ, ਕਥਨ ਕਰਦੇ ਨੇ, ਉਹ ਨਾਮ ਰੂਪੀ ਸ਼ਰਾਬ ਨੂੰ ਪੀਂਦੇ ਨੇ ਤੇ ਪਿਲਾਉਂਦੇ ਨੇ, ਅਸੀਂ ਉਹਨਾਂ ਪਿਆਰਿਆਂ ਤੋਂ ਕੁਰਬਾਨ ਜਾਂਦੇ ਹਾਂ। ਆਖੋ ਸਤਨਾਮ। ਤੇ ਹੈ ਤਾਂ ਪੰਕਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਾਹਰ ਦੀ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਹੈ ਤਾਂ ਬਾਹਰ ਦੀ, ਹੈ ਤਾਂ ਬਾਬੇ ਗੁਰਦਿੱਤੇ ਵਰਗਿਆਂ ਦੀ, ਬਾਬੇ ਪਿਰਥੀਏ ਵਰਗੇ ਦੀ ਹੈ, ਹੈ ਤਾਂ ਗੁਰ ਭਾਈ ਸੀ, ਪਰ ਮੰਨਦਾ ਨਹੀਂ। ਪਰ ਇਹਦੇ ਵਿੱਚ ਵੀ ਕੁਝ ਨਾ ਕੁਝ ਮਿਲਦਾ ਵੀ ਨਾਮ ਦੀ ਮਸਤੀ ਚੜ੍ਹੀ ਰਹੇ।
ਉੱਥੇ ਲਿਖਿਆ, ਕਹਿੰਦੇ ਭੁੱਕੀ ਖਾ ਲਈ, ਅਫੀਮ ਖਾ ਲਈ, ਸ਼ਰਾਬ ਪੀ ਲਈ, ਇਹ ਆਥਣੇ ਪੀਵੇਂਗਾ, ਤੜਕੇ ਨੂੰ ਲੱਥ ਜਾਂਦਾ। ਆਖੋ ਸਤਨਾਮ। ਇਹ ਨਸ਼ਾ ਲੱਥ ਜਾਂਦਾ। ਫਿਰ ਇਹਦਾ ਫਾਇਦਾ ਵੀ ਕੀ ਹੈ? ਜਿਹੜਾ ਆਥਣੇ ਪੀਤਾ ਤੜਕੇ ਲਹਿ ਗਿਆ, ਤੜਕੇ ਪੀਤਾ ਆਥਣ ਨੂੰ ਲਹਿ ਗਿਆ। ਕਹਿੰਦੇ ਨਾਮ ਦਾ ਨਸ਼ਾ ਕਰਨਾ, ਨਾਮ ਦਾ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ, ਤਾ ਮਨ ਖੀਵਾ ਜਾਣੀਐ ਜਾਂ ਮਹਿਲੀ ਪਾਏ ਥਾਉ। ਐ ਭਾਈ, ਇਹ ਮਨ ਤਾਂ ਮਸਤ ਹੋਇਆ ਜਾਣਿਆ ਜਾ ਸਕਦਾ ਜਦੋਂ ਸੱਚਖੰਡ ਰੂਪੀ ਮਹਿਲ ਵਿੱਚ ਜੀਵ ਥਾਂ ਪਾਉਂਦਾ। ਭਾਵ ਇਹ ਜੀਵ ਸਰੂਪ ਰੂਪੀ ਮਹਿਲ 'ਚ ਟਿਕਾਣਾ ਪਾ ਲੈਂਦੇ। ਇਸ ਕਰਕੇ ਮਹਾਰਾਜ ਕਹਿੰਦੇ, ਨਾਉ ਨੀਰ ਚੰਗਿਆਈਆਂ ਸਤ ਪਰਮਲ ਤਨ ਵਾਸ। ਪਰਮੇਸ਼ਰ ਦੇ ਨਾਮ ਦਾ ਜਪਣਾ ਤੇ ਚੰਗਿਆਈਆਂ ਭਾਵ ਚੰਗੇ ਕਰਮ ਕਰਨ ਰੂਪ ਪਾਣੀ ਵਿੱਚ ਇਸ਼ਨਾਨ ਕਰਨਾ ਚਾਹੀਦਾ ਹੈ। ਜਿਵੇਂ ਅਮਲੀ ਜਾਂ ਸ਼ਰਾਬੀ ਲੋਕ ਨਹਾ ਕੇ ਸਰੀਰ ਉੱਤੇ ਚੰਦਨ ਆਦਿ ਸੁਗੰਧੀਆਂ ਲਾ ਲੈਂਦੇ ਐ ਵੀ ਖੁਸ਼ਬੂ ਆਵੇ, ਸ਼ਰਾਬ ਦੀ ਬਦਬੂ ਨਾ ਆਵੇ। ਕਈ ਮੂੰਹ 'ਚ ਲਾਚੀਆਂ ਪਾਈ ਫਿਰਦੇ ਆ ਵੀ ਪਤਾ ਹੀ ਨਾ ਲੱਗੇ। ਤੇ ਇੱਧਰ ਸਤਿਗੁਰੂ ਜੀ ਕਥਨ ਕਰਦੇ ਨੇ ਕਿ ਸੱਚ ਬੋਲਣ ਰੂਪ ਚੰਦਨ ਦੀ ਵਾਸ਼ਨਾ ਸਰੀਰ ਤੇ ਲਾਉਣੀ ਚਾਹੀਦੀ ਹੈ, ਤੇ ਜਿਸ ਕਰਕੇ ਵਿਸ਼ਿਆਂ ਝੂਠ ਬੋਲਣ ਦੀ ਬੋ ਨਾ ਆਵੇ, ਕਿਉਂਕਿ ਸਤਵਾਦੀ ਲੋਕਾਂ ਦੀ ਕੀਰਤੀ ਰੂਪ ਸੁਗੰਧੀ ਦੇਸਾਂ ਦਸੰਤਰਾਂ ਵਿੱਚ ਫੈਲ ਜਾਂਦੀ ਹੈ। ਸਾਧ ਸੰਗਤ ਜੀ, ਤਾਂ ਮੁਖ ਹੋਵੈ ਊਜਲਾ, ਲੱਖ ਦਾਤੀ ਇੱਕ ਦਾਤ। ਐ ਭਾਈ, ਪਰਮੇਸ਼ਰ ਦੀ ਦਰਗਾਹ 'ਚ ਮੂੰਹ ਤਾਂ ਪਵਿੱਤਰ ਹੁੰਦਾ ਹੀ ਹੈ। ਜੇਕਰ ਲੱਖਾਂ ਦਾਤਾਂ ਵਿੱਚੋਂ ਪਰਮੇਸ਼ਰ ਪ੍ਰਾਪਤੀ ਦੀ ਇੱਕ ਦਾਤ, ਬ੍ਰਹਮ ਵਿਦਿਆ ਦੀ ਇੱਕ ਦਾਤ ਪ੍ਰਾਪਤ ਹੋ ਜਾਵੇ ਨਾ, ਫੇਰ ਗੁਰੂ ਦੀ ਕਿਰਪਾ ਹੁੰਦੀ ਹੈ, ਮੁਖ ਵੀ ਉਜਲਾ ਹੋ ਜਾਂਦਾ। ਆਖੋ ਸਤਨਾਮ। ਪੜ੍ਹਦੇ ਆ ਨਾ ਆਪਾਂ, ਜਿਨੀ ਨਾਮ ਧਿਆਇਆ ਗਏ ਮਸਾਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਿੰਨਾ ਮੁਸ਼ਕਲ ਹੈ, ਮੁਖ ਉਜਲਾ ਹੁੰਦਾ। ਇਸ ਕਰਕੇ ਮਹਾਰਾਜ ਕਹਿੰਦੇ, ਦੂਖ ਤਿਸੈ ਪੈ ਆਖੀਐ, ਸੂਖ ਜਿਸੈ ਕੀ ਪਾਸ। ਹੈ ਭਾਈ, ਉਸ ਪਰਮੇਸ਼ਰ ਦੇ ਕੋਲ ਹੀ ਦੁੱਖਾਂ ਦੀ ਨਿਵਰਤੀ ਲਈ ਆ ਕੇ ਬੇਨਤੀ ਕਰੀਏ, ਜਿਸ ਪਰਮੇਸ਼ਰ ਦੇ ਕੋਲੋਂ ਸਾਰੇ ਸੁੱਖ ਪ੍ਰਾਪਤ ਹੁੰਦੇ ਨੇ। ਹੋਰ ਤਾਂ ਜਿਤਨੀ ਦੁਨੀਆ ਹੈ ਸਭ ਦੁੱਖਾਂ ਦੀਆਂ ਪੰਡਾਂ ਹੀ ਨੇ। ਜਿਵੇਂ ਮਹਾਰਾਜ ਕਹਿੰਦੇ, ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ, ਦੁੱਖ ਵਿੱਚ ਜੀਉ ਜਲਾਇਆ, ਦੁਖੀ ਚਲਿਆ ਰੋਏ। ਇਸ ਕਰਕੇ ਮਹਾਰਾਜ ਕਹਿੰਦੇ, ਸੋ ਕਿਉ ਮਨੋ ਵਿਸਾਰੀਐ, ਜਾ ਕੈ ਜੀਅ ਪ੍ਰਾਨ। ਐ ਭਾਈ, ਉਹ ਪਰਮੇਸ਼ਰ ਕਿਉਂ ਮਨ ਤੋਂ ਭੁਲਾਈਏ, ਉਹ ਜਿਸ ਦੇ ਸਾਰੇ ਜੀਵਾਂ ਨੂੰ ਸਾਧ ਸੰਗਤ ਜੀ ਪ੍ਰਾਨ ਆਦਿ ਦਿੱਤੇ ਨੇ, ਭਾਵ ਜਿਸ ਦੀ ਪਾਈ ਚੇਤਨ ਸੱਤਾ ਦੁਆਰਾ ਪ੍ਰਾਨੀ ਚੱਲ ਰਿਹਾ। ਆਖੋ ਸਤਨਾਮ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ, ਤਿਸ ਬਿਨ ਸਭ ਅਪਵਿੱਤਰ ਹੈ, ਜੇਤਾ ਪਹਿਨਣ ਖਾਨ।
ਉਸ ਵਾਹਿਗੁਰੂ ਦੀ ਪ੍ਰਾਪਤੀ ਤੋਂ ਬਗੈਰ ਸਾਰੇ ਜੀਵ ਨਾਪਾਕ ਨੇ। ਜਿਤਨਾ ਵਸਤਰਾਂ ਦਾ ਪਹਿਨਣਾ ਭਾਵ ਹੰਢਾਉਣਾ ਤੇ 37 ਪ੍ਰਕਾਰ ਦੇ ਭੋਜਨਾਂ ਦਾ ਛਕਣਾ, ਇਹ ਸਭ ਨਿਖੇਧ ਹੈ। ਜਿਵੇਂ ਮੁਰਦੇ ਦੇ ਅੰਗਾਂ ਨਾਲ ਲੱਗੀ ਚੀਜ਼ ਹੈ, ਉਹ ਅਪਵਿੱਤਰ ਹੁੰਦੀ ਹੈ, ਉਵੇਂ ਹੀ ਸਾਰੀਆਂ ਚੀਜ਼ਾਂ ਅਪਵਿੱਤਰ ਹੁੰਦੀਆਂ ਨੇ। ਜੈਸਾ ਕਿ ਖਾਇਆ ਮੈਲ ਵਧਾਇਆ, ਪੈਂਦੇ ਘਰ ਕੀ ਹਾਣ। ਕਹਿੰਦੇ ਖਾ ਕੇ ਵੀ ਸਰੀਰ ਦੀ ਮੈਲ ਹੀ ਵਧਾਣੀ ਹੈ, ਪਹਿਨ ਕੇ ਵੀ ਸਰੀਰ ਦੀ ਹਾਨੀ ਹੀ ਕੀਤੀ ਹੈ। ਜਿਤ ਪਹਿੰਦੈ ਤਨ ਪੀੜੀਐ, ਮਨ ਮੈਂ ਚਲੈ ਵਿਕਾਰ। ਭਾਵ ਪਹਿਨ ਕੇ ਵੀ ਤਨ ਨੂੰ ਦੁੱਖ ਹੀ ਮਿਲਿਆ, ਕਿਉਂਕਿ ਮਨ ਚ ਵਿਕਾਰ ਚੱਲ ਪਏ। ਇਸ ਕਰਕੇ ਸਾਰਾ ਖਾਣਾ ਤੇ ਪਹਿਨਣਾ ਵੀ ਅਪਵਿੱਤਰ ਹੈ। ਹੋਰ ਗੱਲਾਂ ਸਭ ਕੂੜੀਆਂ, ਤੁਧ ਭਾਵੈ ਪਰਵਾਨ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਹੋਰ ਗੱਲਾਂ ਕਰਨੀਆਂ ਝੂਠੀਆਂ ਨੇ। ਐ ਪਰਮੇਸ਼ਰ ਜੀ, ਜੇ ਤੈਨੂੰ ਭਾਵ ਜਾਵੇ ਨਾ, ਤਾਂ ਜੀਵ ਪ੍ਰਵਾਨ ਹੁੰਦਾ। ਐ ਪ੍ਰਭੂ, ਜੇ ਤੈਨੂੰ ਭਾ ਜਾਈਏ, ਇਹੋ ਸੱਚੀ ਸ਼ਰਾਬ ਜਾਂ ਅਫੀਮ ਦਾ ਮਾਵਾ ਹੈ, ਹੋਰ ਸਭ ਨਸ਼ੇ ਆਦਿ ਝੂਠੇ ਨੇ। ਆਖੋ ਸਤਨਾਮ। ਇਹ ਝੂਠੇ ਨਸ਼ੇ ਨੇ ਦੁਨਿਆਵੀ। ਦੁਨਿਆਵੀ ਨਸ਼ੇ ਪੱਤਿਆਂ ਚੋਂ ਬਾਹਰ ਨਿਕਲ ਕੇ ਭਾਈ ਨਾਮ ਦਾ ਨਸ਼ਾ ਕਰੀਏ, ਨਾਮ ਦਾ, ਪਰਮੇਸ਼ਰ ਦੀ ਬੰਦਗੀ ਦਾ ਆਨੰਦ ਹੈ ਇਹਦੇ ਵਿੱਚ। ਜਿੰਨਾ ਜਪੀ ਜਾਵਾਂਗੇ, ਜਿੰਨਾ ਜਪੀ ਜਾਵਾਂਗੇ, ਓਨੀ ਗੁਰੂ ਦੀ ਕਿਰਪਾ ਹੁੰਦੀ ਹੈ। ਆਖੋ ਸਤਨਾਮ। ਬਾਣੀ ਨੂੰ ਗਾਈ ਜਾਈਏ, ਗਾਈ ਜਾਈਏ, ਪੜ੍ਹੀ ਜਾਈਏ, ਸੁਣੀ ਜਾਈਏ। ਜਦੋਂ ਅੰਦਰੋਂ ਜੁੜ ਕੇ ਗੁਰੂ ਦੀ ਬਾਣੀ ਨੂੰ ਗਾਵਾਂਗੇ, ਪੜ੍ਹਾਂਗੇ, ਤਾਂ ਸਾਧ ਸੰਗਤ ਜੀ, ਜੀ ਨਹੀਂ ਕਰਦਾ ਉੱਠਣ ਨੂੰ। ਆਖੋ ਸਤਨਾਮ। ਕੱਲ੍ਹ ਆਪਣੇ ਸਾਡੇ ਮਿੱਤਰ ਨੇ ਬਾਬਾ ਮਨਦੀਪ ਸਿੰਘ ਜੀ ਸਹਿਣੇ ਵਾਲੇ, ਇੱਥੇ ਬਾਲਿਆਂ ਵਾਲੀ ਮਿਸਤਰੀਆਂ ਸਿੰਘਾਂ ਦੇ ਗੁਰਦੁਆਰੇ ਦੀ ਪੱਗ ਦਿੱਤੀ ਆ ਉਹਨਾਂ ਨੂੰ। ਅਸਥਾਨ ਸਮਾਇਆ, ਕੱਲ੍ਹ ਮੇਰੇ ਕੋਲ ਆ ਗਏ, ਕਹਿੰਦੇ ਹੋਰ ਬਾਬਾ ਜੀ ਠੀਕ ਹੈ? ਮੈਂ ਕਿਹਾ ਕਿਰਪਾ ਹੈ ਜੀ। ਕਹਿੰਦੇ ਆ ਜਾਓ ਫਿਰ ਹਰੀ ਦਾ ਜਾਸੀ ਕਰ ਲਈਏ। ਮੈਂ ਕਿਹਾ ਕਰ ਲੈਂਦੇ ਆ ਜੀ। ਤੇ ਜਿਉਂ ਲੱਗੇ ਅਸੀਂ 5:45, ਚਲੋ ਵੀ ਉਹ ਤਾਂ ਊਂ ਦੇਖਿਆ ਸੀ ਵੀ ਆਪਾਂ ਸਾਜ਼ ਵਜਾ ਕੇ ਵੇਖੀਏ, ਪਰ ਜਦੋਂ ਕੀਰਤਨ ਦੇ ਵਿੱਚ ਜੁੜ ਗਏ ਤਾਂ ਸਾਧ ਸੰਗਤ ਜੀ 5:45 ਵਜੇ ਦੇ ਲੱਗੇ ਤੇ 7 ਵਜੇ ਅਸੀਂ ਸਮਾਪਤੀ ਕੀਤੀ ਆਪਸ ਵਿੱਚ ਵੀ। ਕੀਰਤਨ ਦਾ ਰਸ ਹੀ ਇੰਨਾ, ਇੰਨੇ ਕੁ ਗੁਰੂ ਦੇ ਕੀਰਤਨ ਦੇ ਵਿੱਚ ਇੰਨੀ ਕੁ ਬਿਰਤੀ ਜੁੜ ਗਈ ਵੀ ਮਨ ਨਾ ਕਰੇ ਵੀ ਹੁਣ ਵੀ ਸਮਾਪਤੀ ਨਾ ਕਰੀਏ। ਪਰ ਸਮਾਂ ਸੀ, ਉਹਨਾਂ ਨੇ ਵੀ ਅਸਥਾਨ ਤੇ ਜਾਣਾ ਸੀ ਤੇ ਇੱਧਰ ਮੈਂ ਵੀ ਸਮਾਪਤੀ ਕਰਨੀ ਸੀ। ਸੋ ਗੁਰੂ ਸਾਹਿਬ ਦੀ ਕਿਰਪਾ, ਇਹ ਤਾਂ ਭਾਈ ਜਿਹੜੇ ਨਾਮ ਜਪਦੇ ਨੇ ਜਾਂ ਬੰਦਗੀ ਕਰਦੇ ਨੇ, ਬਾਣੀ ਪੜ੍ਹਦੇ ਨੇ, ਪਤਾ ਤਾਂ ਉਹਨਾਂ ਨੂੰ ਹੈ, ਦੂਜਿਆਂ ਨੂੰ ਕੀ। ਆਖੋ ਸਤਨਾਮ। ਦੂਜਿਆਂ ਦੇ ਹਿਸਾਬ ਨਾਲ ਤਾਂ ਗੱਲਾਂ ਹੋਰ ਹੀ ਟੇਢੀਆਂ ਮੇਢੀਆਂ ਅਗਲਾ ਲੱਗ ਜਾਂਦਾ ਕਰਨ।
ਪਰ ਜਿਹੜਾ ਕੀਰਤਨ ਦੇ ਵਿੱਚ ਜੁੜਨਾ, ਬਾਣੀ ਦੇ ਵਿੱਚ ਜੁੜਨਾ, ਕਥਾ ਦੇ ਵਿੱਚ ਬਿਰਤੀ ਨੂੰ ਜੋੜਨਾ, ਜੁੜਨਾ ਹੈ ਨਾ ਸੰਗਤ ਜੀ, ਜਿੱਦੇ ਤੁਹਾਨੂੰ ਬਾਣੀ ਦਾ ਆਨੰਦ ਆਉਣ ਲੱਗ ਗਿਆ, ਰਸ ਆਉਣ ਲੱਗ ਗਿਆ ਨਾ, ਸਮਝ ਲਓ ਗੁਰੂ ਦੀ ਕਿਰਪਾ ਹੋ ਗਈ। ਤੇ ਜਿਨ੍ਹਾਂ ਨੇ ਗੋਡਾ ਇੱਧਰ ਨੂੰ ਪਾਸਾ ਮਾਰ ਲਿਆ, ਉੱਧਰ ਨੂੰ ਅੱਚ ਵੀ ਜੀ ਕਰੀ ਜਾਣਗੇ, ਸਮਝ ਲਓ ਕਿਰਪਾ ਨਹੀਂ ਹੋਈ ਸਾਧ ਸੰਗਤ ਜੀ। ਇਸ ਕਰਕੇ ਗੁਰੂ ਵੀ ਕਿਰਪਾ ਉਹਨਾਂ ਦੀ ਕਿਰਪਾ ਕਰਦਾ ਹੈ। ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਜਿਨ੍ਹਾਂ ਨੇ ਗੁਰੂ ਦੀ ਜੁਗਤੀ ਨੂੰ ਪਛਾਣ ਲਿਆ। ਹੁਣ ਗੁਰੂ ਨਾਨਕ ਦੱਸਦਾ, ਉਹ ਅਮਲੀ ਨੇ ਕਹਿਤਾ ਸੀ, ਮਹਾਰਾਜ ਫੀਮ ਦਾ ਗੋਲਾ ਖਾ ਲਓ, ਸ਼ਰਾਬ ਪੀ ਲਓ, ਕਿਉਂਕਿ ਕਰਤਾਰਪੁਰੇ ਦੀ ਧਰਤੀ ਤੇ ਮੇਰੇ ਪਾਤਸ਼ਾਹ 70 ਕੁ ਸਾਲ ਦੀ ਉਮਰ ਹੋ ਗਈ ਸੀ ਜਦੋਂ ਹਲ ਵਾਹੁੰਦੇ ਸੀ। ਆਖੋ ਸਤਨਾਮ। ਹਲ ਵਾਹੁੰਦੇ ਸੀ, ਕਹਿੰਦੇ ਸਰੀਰ ਬੁੱਢਾ ਹੋ ਗਿਆ। ਤੇ ਅੱਜ ਕੱਲ੍ਹ ਵੀ ਹੁੰਦੇ ਆ, ਬਥੇਰੇ ਨੇ। ਕੱਲ੍ਹ ਵੀ ਮੈਂ ਤਾਂ ਵੇਖਿਆ, ਪਰਸੋਂ ਵੀ ਵੇਖਿਆ ਵੀ ਬਾਬਾ ਤੂੰ ਵੀ ਲਾ ਲੈ, ਤਕੜਾ ਹੋ ਜਾਏਗਾ। ਆਖੋ ਸਤਨਾਮ। ਕੱਲ੍ਹ ਆਉਂਦੇ ਨਹੀਂ ਕਾਰਡ, ਕੋਈ ਫੀਮ ਖਾਂਦੇ, ਕੋਈ ਕੁਝ ਖਾਂਦੇ, ਵੀ ਸਰੀਰ ਤਕੜਾ ਹੋ ਜੇ। ਪਰ ਮਾਫ ਕਰਨਾ, ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਚੀਜ਼ਾਂ ਨੂੰ ਨਕਾਰ ਕੇ ਸਾਨੂੰ ਪਰਮੇਸ਼ਰ ਦੇ ਸੱਚੇ ਨਾਮ ਦੇ ਨਾਲ ਲਾਇਆ। ਤੇ ਸੱਚੇ ਨਾਮ ਦੇ ਨਾਲ ਹੀ ਹੈ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਦੋਂ ਸੱਚੀ ਬਾਣੀ ਨੂੰ ਸੁਣਾਂਗੇ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਭ ਰਸ ਦੇ ਨਾਲ, ਸਰਸੇ ਦਾ ਭਾਵ ਹੈ ਸਭ ਰਸ ਦੇ ਨਾਲ, ਆਨੰਦ ਦੇ ਨਾਲ ਭਰ ਜਾਣਾ, ਮਨ ਦੇ ਵਿੱਚ ਚਾਅ ਪੈਦਾ ਹੋ ਜਾਣਾ, ਗੁਰੂ ਦੇ ਨਾਮ ਦੇ ਪ੍ਰਤੀ ਖਿੱਚ ਪੈ ਜਾਣੀ। ਜਦੋਂ ਪੂਰੇ ਗੁਰਾਂ ਨੂੰ ਜਾਣ ਲਿਆ, ਪਰ ਪੂਰੇ ਗੁਰਾਂ ਨੂੰ ਜਾਣਨ ਦਾ ਯਤਨ ਨਹੀਂ ਅਜੇ ਤੱਕ ਕੀਤਾ। ਹੁਣ ਮੇਰੇ ਵਰਗਾ ਹੁਣ ਕਥਾ ਕਰਨ ਲੱਗ ਜਾਂਦੇ, ਜੀ ਤਾਂ ਕਰਦਾ ਵੀ 4:45, ਹੁਣ 4 ਵਜੇ ਮੈਂ ਬੋਲਣ ਲੱਗ ਗਿਆ ਟਾਈਮ, ਚਲੋ ਕਹਿਤਾ ਮੈਨੂੰ ਵੀ 4 ਵਜੇ ਬੋਲਿਆ ਕਰੋ, 4:45 ਵਜੇ ਤੈਨੂੰ ਸਮਾਪਤੀ ਕਰ ਦਿੰਦਾ। ਚੱਲ 5-10 ਮਿੰਟ ਚਾਹ ਪਾਣੀ ਪੀਣਾ, ਤੇ ਫੇਰ ਵੀ ਜੇ 5 ਵਜੇ ਮੇਰਾ ਮਨ ਕਰਦਾ ਵੀ 1 ਘੰਟਾ ਕਥਾ ਤੇ ਲਾਇਆ ਕਰਾਂ, ਪਰ ਘੰਟਾ ਤਾਂ ਲਾਵਾਂ ਜੇ ਸਾਹਮਣੇ ਬੈਠੋਗੇ। ਆਉਣਾ ਤਾਂ ਅਰਦਾਸ ਵਿੱਚ ਰਹਿੰਦੇ 5-4 ਮਿੰਟ, ਜਾਂ ਹੁਣ ਅਰਦਾਸ ਸ਼ੁਰੂ ਕਰਤੀ ਉਦੋਂ ਨੂੰ ਭੱਜੇ ਨੱਠੇ ਆਵਾਂਗੇ। ਜਦੋਂ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਗੁਰੂ ਦੇ ਸਨਮੁਖ ਹੋ ਕੇ ਨਾ ਗੱਲ ਨਹੀਂ ਸੁਣਦੇ, ਓਨਾ ਚਿਰ ਬਾਤ ਸਮਝ ਨਹੀਂ ਆਉਂਦੀ, ਓਨਾ ਚਿਰ ਨਹੀਂ ਰਸ ਆਉਂਦਾ। ਇਹ ਤਾਂ ਸਾਧ ਸੰਗਤ ਜੀ ਜਿਵੇਂ ਡਾਕਟਰ ਆ ਨਾ, ਡਾਕਟਰ ਦਵਾਈ ਦੇ ਦੇ ਖੁਰਾਕਾਂ ਦਿੰਦਾ 4, ਤੇ ਬੰਦਾ ਠੀਕ ਤਾਂ ਇੱਕ ਖੁਰਾਕ 'ਚ ਹੀ ਹੋ ਜਾਂਦਾ, ਪਰ ਜੇ ਉਹ ਪੂਰੀ ਖੁਰਾਕ ਲਾ ਲੇ ਨਾ, ਸਰੀਰ ਦੇ ਵਿੱਚੋਂ ਬਿਮਾਰੀ ਨਿਕਲ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਗੁਰੂ ਦੀ ਬਾਣੀ ਨੂੰ ਇੱਕ ਓੰਕਾਰ ਤੋਂ ਲੈ ਕੇ 18, 10, 20 ਤੱਕ ਪੜ੍ਹਾਂਗੇ, ਸਮਝਾਂਗੇ, ਜਾਂ ਗੁਰੂ ਦੀ ਗੱਲ ਜੋ ਵਿਸ਼ਾ ਚੱਲ ਰਿਹਾ ਉਹਨੂੰ ਸਮਝਾਂਗੇ, ਫੇਰ ਸਾਨੂੰ ਵਿਚਲੀ ਗੱਲ ਸਮਝ ਆਉਣੀ ਹੈ ਵੀ ਗੁਰੂ ਸਾਹਿਬ ਜੀ ਕਹਿਣਾ ਕੀ ਚਾਹੁੰਦੇ। ਆਖੋ ਸਤਨਾਮ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਤੁਸੀਂ ਆਇਆ ਕਰੋ, ਸਮੇਂ ਨਾਲ ਪਹੁੰਚਿਆ ਕਰੋ।
ਤੇ ਦਿਨ ਹੁਣ ਵੱਡੇ ਹੁੰਦੇ ਜਾਂਦੇ ਆ, ਅਰਦਾਸ ਇਦੋਂ ਪਹਿਲਾਂ ਵੀ ਹੋਣ ਲੱਗ ਜਾ ਕਰੂਗੀ, 5:30 ਵਜੇ ਤੱਕ ਅਰਦਾਸ ਬੇਨਤੀ ਹੋਣ ਲੱਗ ਜਾ ਕਰੂਗੀ। ਤੇ ਇਸ ਕਰਕੇ ਮੈਂ ਬੇਨਤੀ ਕਰਾਂ, ਤਿਆਰੀ ਕਰਕੇ ਆਇਆ ਕਰੋ, ਫਟਾਫਟ ਆਇਆ ਕਰੋ ਭਾਈ। 3:30 ਵਜੇ ਟਾਈਮ ਬੋਲਣ ਦਾ ਮਕਸਦ ਇਹ ਸੀ ਵੀ ਭਾਈ ਸਮੇਂ ਨਾਲ ਉੱਠ ਕੇ ਤਿਆਰ ਹੋ ਕੇ ਸਤਿਗੁਰਾਂ ਦੇ ਚਰਨਾਂ 'ਚ ਆ ਜਾਓ। ਮੇਰਾ ਟੀਚਾ ਇਹ ਸੀ ਵੀ ਤੁਸੀਂ ਗੁਰੂ ਘਰ ਆਓ, ਸਤਿਗੁਰੂ ਜੀ ਦੀ ਹਜ਼ੂਰੀ ਬੈਠੋ, ਕੁਝ ਤੁਹਾਨੂੰ ਪਤਾ ਲੱਗੇ। ਤੇ ਨਹੀਂ ਤਾਂ ਫਿਰ ਭਾਈ ਆਪਾਂ ਵੀ ਤੁਹਾਡੇ ਵਾਂਗੂ ਆਪਾਂ ਹੋ ਜਾਂਗੇ, ਫਿਰ ਮੈਨੂੰ ਕੀ ਆਖੋ ਸਤਨਾਮ। ਡਿਊਟੀ ਵਜਾਉਣੀ ਹੈ, ਮਹਾਰਾਜ ਦਾ ਪ੍ਰਕਾਸ਼ ਕਰਨਾ, ਪੰਜ ਬਾਣੀਆਂ ਦਾ ਨਿਤਨੇਮ ਕਰਨਾ, ਘੰਟਾ ਹੋਰ ਲੇਟ ਹੋ ਜਾ ਕਰਾਂਗੇ, ਚਲੋ ਆਪਾਂ ਨੂੰ ਤਾਂ ਕੀ ਹੈ। ਪਰ ਇਹ ਕਥਾ ਕਰਨੀ ਤੁਹਾਡੇ ਵਾਸਤੇ ਹੈ, ਗੁਰੂ ਦੀ ਸ਼ਬਦ ਦੀ ਸਮਝ ਲੈਣੀ। ਅਸੀਂ ਤਾਂ ਸਮਝ ਹੀ ਬੈਠੇ ਹਾਂ ਭਾਈ, ਜ਼ਿੰਦਗੀ ਦੇ 20-22 ਸਾਲ ਗੁਰੂ ਨੂੰ ਆਈਂ ਸਮਰਪਿਤ ਕਰਦੇ, ਪਹਿਲਾਂ ਸਿੱਖਦੇ ਹਾਂ, ਹੁਣ ਸਿਖਾਉਂਦੇ ਹਾਂ, ਆਖੋ ਸਤਨਾਮ। ਅਸੀਂ ਤਾਂ ਸਮਝ ਹੀ ਬੈਠੇ ਹਾਂ ਬਾਣੀ, ਪਰ ਗੱਲ ਤਾਂ ਤੁਹਾਡੇ ਸਮਝਣ ਦੀ ਆ ਨਾ। ਗੁਰੂ ਘਰਾਂ ਦੇ ਵਿੱਚ ਗ੍ਰੰਥੀ ਰੱਖੇ ਜਾਂਦੇ ਆ, ਪ੍ਰਚਾਰਕਾਂ ਨੂੰ ਸੱਦਿਆ ਜਾਂਦਾ, ਗੁਰਬਾਣੀ ਦਾ ਪ੍ਰਚਾਰ ਵੀ ਇਹਨਾਂ ਨੂੰ ਸੋਝੀ ਆਵੇ, ਕੋਈ ਨਾ ਕੋਈ ਸਿੱਖੇ। ਤੇ ਹੁਣ ਤੁਸੀਂ ਆਉਣਾ ਨਹੀਂ, ਕੋਈ ਜਾਣਾ ਨਹੀਂ, ਸਤਿਗੁਰਾਂ ਦੇ ਚਰਨਾਂ 'ਚ 10 ਮਿੰਟ ਬੈਠਣਾ ਨਹੀਂ, ਤੇ ਫਿਰ ਇੰਨੇ ਘੰਟੇ ਘੰਟੇ ਖਰਾਬ ਕਰਨ ਦੀ ਭਾਈ ਬਹੁਤੀ ਲੋੜ ਨਹੀਂ, ਆਖੋ ਸਤਨਾਮ। ਇਸ ਕਰਕੇ ਮੈਂ ਬੇਨਤੀ ਕਰਦਾ ਹੁੰਦਾ ਵੀ ਕਈ ਵਾਰੀ ਮਨ ਆਕੀ ਹੋ ਜਾਂਦਾ ਜਦੋਂ ਆਉਂਦੇ ਨਹੀਂ। ਆਇਆ ਕਰੋ ਗੁਰੂ ਦੇ ਚਰਨਾਂ 'ਚ, ਇਹ ਤਾਂ ਨਹੀਂ ਤਾਂ ਫਿਰ ਕੰਧ ਦੇ ਨਾਲ ਟੱਕਰਾਂ ਮਾਰਨ ਵਾਲਾ ਕੰਮ ਹੋ ਜਾਂਦਾ ਹੈ। ਗੁਰੂ ਦੇ ਚਰਨਾਂ 'ਚ ਆ ਕੇ ਬਹਿ ਕੇ ਸੁਣਿਆ ਕਰੋ ਸਤਿਗੁਰਾਂ ਦੀ ਬਾਣੀ, ਫੇਰ ਹੀ ਆਨੰਦ ਆਉਣਾ ਹੈ। ਤਾਂ ਕਰਕੇ ਲੜੀਵਾਰ ਕਥਾ ਭਾਵੇਂ ਤੁਸੀਂ ਦੋ ਵਾਰੀ ਸੁਣ ਲਈ, ਚਾਰ ਵਾਰੀ ਸੁਣ ਲਈ, ਪੰਜ ਵਾਰੀ ਸੁਣ ਲਈ, ਸੁਣੋ, ਇਹਦਾ ਜਿੰਨਾ ਸੁਣਿਆ ਜਾਂਦਾ ਓਨਾ ਘੱਟ ਹੈ, ਪਰ ਸੁਣੇ ਸੁਣਾਏ ਦਾ ਵੀ ਤਾਂ ਲਾਭ ਹੈ ਜੇ ਅਸੀਂ ਕੋਈ ਹਿਰਦੇ ਵਿੱਚ ਵਸਾਈਏ। ਨਹੀਂ ਤਾਂ ਮਹਾਰਾਜ ਨੇ ਕਹਿਤਾ ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਣੇ ਕਿਉ ਹੋਈ, ਜੋ ਸਹਿਜ ਨਾ ਮਿਲੇ। ਮਨ ਦੇ ਵਿੱਚ ਸਹਿਜਤਾ ਹੀ ਨਾ ਆਈ, ਮਨ ਦੇ ਵਿੱਚ ਵਿਸ਼ਵਾਸ ਹੀ ਨਾ ਆਇਆ, ਮਨ ਵਿੱਚ ਸ਼ਰਧਾ ਹੀ ਨਾ ਆਈ, ਮਨ ਵਿੱਚ ਗੁਰੂ ਦੇ ਪ੍ਰਤੀ ਪ੍ਰੇਮ ਹੀ ਨਾ ਜਾਗਿਆ, ਫਿਰ ਇਦਾਂ ਦੀਆਂ ਗੱਲਾਂ ਬਾਤਾਂ ਕਰਨ ਦਾ ਬਈ ਕੀ ਤੁਕ ਨਹੀਂ ਰਹਿ ਜਾਂਦਾ। ਸੋ ਆਓ, ਮਹਾਰਾਜ ਕਰੇ ਕਿਰਪਾ, ਜਿੰਨੇ ਆਏ ਹੋ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ, ਤੁਹਾਡੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖੇ, ਧਰਮ ਕਰਮ ਨਾਮ ਦੀ ਦਾਤ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਬੋਲਦਿਆਂ ਤੋਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਤੁਹਾਡੇ ਤੋਂ ਵੱਧ ਕੇ ਤਾਂ ਸੋਸ਼ਲ ਮੀਡੀਆ ਦੇ ਰਾਹੀਂ ਬਹੁਤ ਸੁਣ ਲੈਂਦੇ ਆ। ਆ ਲਾਈਵ ਚੱਲਦੀ ਹੈ ਕਥਾ, ਲਾਈਵ ਬਥੇਰੇ ਬੈਠ ਕੇ ਸੁਣ ਲੈਂਦੇ ਆ। ਉਦੋਂ ਬਾਅਦ ਚ ਅੱਧੇ ਕੁ ਪੌਣੇ ਘੰਟੇ ਬਾਅਦ YouTube ਤੇ ਪਾ ਦਿੰਦਾ, ਉੱਥੇ ਬਥੇਰੇ ਸੁਣ ਲੈਂਦੇ ਆ। ਸੋ ਇਸ ਕਰਕੇ ਸੁਣਿਆ ਕਰੋ, ਸੁਣ ਕੇ ਹਿਰਦੇ ਵਿੱਚ ਵਸਾਇਆ ਕਰੋ। ਮਹਾਰਾਜ ਨੇ ਸੁਣਨ ਦਾ ਮਹਾਤਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਹੁਤ ਲਿਖਿਆ ਹੈ। ਚਾਰ ਪੌੜੀਆਂ ਤਾਂ ਸੁਣਨ ਤੇ ਹੀ ਜਪਜੀ ਸਾਹਿਬ ਦੇ ਵਿੱਚ ਮਹਾਰਾਜ ਨੇ ਉਚਾਰਨ ਕੀਤੀਆਂ, ਤੁਹਾਨੂੰ ਚੰਗੀ ਤਰ੍ਹਾਂ ਸੁਣਾਉਣਾ ਕੀਤਾ ਹੈ। ਸੁਣ ਤੇ ਪੁਨੀਤ ਕਹੈ ਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਕਹਿੰਦੇ ਕਹਿਣ ਵਾਲੇ ਨਾਲੋਂ ਜ਼ਿਆਦੇ ਜੇ ਕਹਿੰਦੇ ਸ਼ਰਧਾ ਭਾਵਨਾ ਨਾਲ ਸੁਣ ਲਈਏ ਨਾ, ਤਾਂ ਕਹਿੰਦੇ ਸੁਣਾਉਣ ਵਾਲੇ ਨਾਲੋਂ ਜ਼ਿਆਦੇ ਤਿੰਨ ਗੁਣਾ ਫਲ ਤਾਂ ਸੁਣਨ ਵਾਲੇ ਨੂੰ ਮਿਲਦਾ ਹੈ।
ਜੇ ਅਸੀਂ ਫੇਰ ਵੀ ਨਹੀਂ ਗੁਰੂ ਦੇ ਚਰਨਾਂ 'ਚ ਆਉਂਦੇ, ਫਿਰ ਇਹ ਤੋਂ ਮਾੜੇ ਭਾਗ ਕੀ ਹੋਣਗੇ? ਆਖੋ ਸਤਿਨਾਮ।
ਵਾਹਿਗੁਰੂ।
ਸੋ ਆਓ ਭਾਈ, ਸਤਿਗੁਰੂ ਜੀ ਦੇ ਪਾਵਨ ਸਿਧਾਂਤਾਂ ਤੇ ਚੱਲ ਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣੀਏ। ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਹੋ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ।